ਚੋਰੀ ਦੀਆਂ ਤੁਸੀਂ ਵੀਡੀਓ ਕਾਫੀ ਜ਼ਿਆਦਾ ਦੇਖੀਆਂ ਹੋਣਗੀਆਂ। ਕੁਝ ਲੋਕ ਸੋਨੇ ਚਾਂਦੀ ਦੀ ਚੋਰੀ ਕਰ ਲੈਂਦੇ ਨੇ, ਜਿਹੜੇ ਚੋਰ ਨੇ ਗੱਡੀਆਂ ਮੋਟਰਸਾਈਕਲ ਚੋਰੀ ਕਰ ਲੈਂਦੇ ਆ, ਪਰ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਤੇ ਤੁਹਾਨੂੰ ਉਹ ਵੀਡੀਓ ਨਾਲ ਹੀ ਦਿਖਾ ਰਹੇ ਹਾਂ ਅਸੀਂ। ਇਸ ਦੇ ਵਿੱਚ ਇੱਕ ਨੌਜਵਾਨ ਦੁਕਾਨ ਦੇ ਵਿੱਚ ਆਉਂਦਾ ਹੈ, ਥੋੜੀ ਦੇਰ ਲਈ ਸਮਾਨ ਦੇ ਆਲੇ ਦੁਆਲੇ ਘੁੰਮਦਾ ਹੈ ਤੇ ਉਸ ਤੋਂ ਬਾਅਦ ਮੌਕਾ ਪਾਉਂਦਾ ਹੈ ਤੇ ਦੇਸੀ ਘੀ ਦੇ ਕੰਟੇਨਰ ਚੱਕ ਲੈਂਦਾ ਹੈ। ਇੱਕ ਤਾਂ ਆਪਣੇ ਡੱਬ ਵਿੱਚ ਲੁਕੋ ਲੈਂਦਾ ਹੈ, ਪੈਂਟ ਵਿੱਚ ਲੁਕੋ ਲੈਂਦਾ ਹੈ ਤੇ ਦੂਸਰਾ ਹੱਥ ਵਿੱਚ ਫੜਦਾ ਹੈ ਵੀ ਸਿਰਫ ਬਹਾਨੇ ਕਰਕੇ। ਉਸ ਤੋਂ ਬਾਅਦ ਕਾਊਂਟਰ ਤੇ ਜਾਂਦਾ ਹੈ ਤੇ ਪੁੱਛਦਾ ਇਹਦਾ ਕੀ ਰੇਟ ਹੈ। ਜਿੰਨੀ ਦੇਰ ਦੇ ਵਿੱਚ ਜੋ ਮਾਲਕ ਹੈ ਦੁਕਾਨ ਦਾ ਰੇਟ ਦੱਸਦਾ ਹੈ, ਉਹ ਦੋਵੇਂ ਡੱਬੇ ਚੱਕ ਕੇ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਤਾਂ ਲੋਕ ਇਸ ਵੀਡੀਓ ਨੂੰ ਬੜਾ ਇਸ ਵਕਤ ਸੋਸ਼ਲ ਮੀਡੀਆ ਤੇ ਵਾਇਰਲ ਵੀ ਕਰ ਰਹੇ ਨੇ ਤੇ ਇਸ ਨੌਜਵਾਨ ਦੀ ਜਿਹੜੀ ਵੀਡੀਓ ਇਹਨੂੰ ਵੀ ਤੁਸੀਂ ਧਿਆਨ ਨਾਲ ਦੇਖ ਲਓ। ਚੋਰੀ ਕਰਨਾ ਬੜੀ ਗਲਤ ਗੱਲ ਹੈ, ਇਸੇ ਕਰਕੇ ਅਸੀਂ ਇਹ ਤੁਹਾਨੂੰ ਵੀਡੀਓ ਵੀ ਦਿਖਾ ਰਹੇ ਹਾਂ। ਹਾਲਾਂਕਿ ਬਾਕੀ ਖਬਰਾਂ ਦੇ ਮੁਕਾਬਲੇ ਜੇਕਰ ਆਪਾਂ ਦੇਖੀਏ, ਇਹ ਕੋਈ ਬਾਹਲੀ ਵੱਡੀ ਉਸ ਤਰੀਕੇ ਦੀ ਖਬਰ ਨਹੀਂ ਹੁੰਦੀ, ਪਰ ਜਿਸ ਤਰੀਕੇ ਦੇ ਕੰਮ ਕੀਤੇ ਜਾ ਰਹੇ ਨੇ ਸਮਾਜ ਦੇ ਵਿੱਚ, ਇਹ ਬੜੇ ਗਲਤ ਆਪਾਂ ਨੂੰ ਸੰਦੇਸ਼ ਦਿੰਦੇ। ਇਸ ਕਰਕੇ ਅਸੀਂ ਇਸ ਵੀਡੀਓ ਨੂੰ ਵੀ ਤੁਹਾਨੂੰ ਦਿਖਾ ਰਹੇ ਹਾਂ ਔਰ ਪੂਰੇ ਤਰੀਕੇ ਦੇ ਨਾਲ ਦਿਖਾ ਰਹੇ ਹਾਂ। ਜ਼ਰਾ ਦੇਖੋ ਕਿਵੇਂ ਇਹ ਜੋ ਵਿਅਕਤੀ ਹੈ, ਇਹ ਜੋ ਨੌਜਵਾਨ ਹੈ, ਦੁਕਾਨ ਦੇ ਅੰਦਰ ਖੜਾ ਹੈ, ਸ- ਉਹਨੂੰ ਨਹੀਂ ਪਤਾ ਸੀ, ਇਸ ਵੇਲੇ ਤੱਕ ਇਸ ਨੂੰ ਨਹੀਂ ਪਤਾ ਕਿ ਇਸ ਦੀ ਸਾਰੀ ਵੀਡੀਓ ਬਣ ਰਹੀ ਹੈ, ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਸਕਦਾ ਸੀ, ਇਸ ਨੂੰ ਨਹੀਂ ਪਤਾ ਸੀ, ਪਰ ਹੋਇਆ ਕੋਈ ਹੈ। ਦੇਖੋ ਆਰਾਮ ਨਾਲ ਖੜਾ ਹੁੰਦਾ ਨੌਜਵਾਨ। ਇਹ ਨੌਜਵਾਨ ਦੀ ਸ਼ਕਲ ਤੁਸੀਂ ਧਿਆਨ ਦੇ ਨਾਲ ਦੇਖ ਲਓ, ਜੇਕਰ ਤੁਹਾਨੂੰ ਕਿਤੇ ਲੱਭਦਾ ਤਾਂ ਇਹਨੂੰ ਪਛਾਣ ਲਓ। ਪਹਿਲਾਂ ਜਿਹੜੇ ਸਮਾਨ ਪਿਆ ਹੁੰਦਾ ਦੁਕਾਨ ਦੇ ਉੱਤੇ ਚੱਕਦਾ, ਰੇਟ ਵਗੈਰਾ ਦੇਖਦਾ, ਸ਼ਾਇਦ ਇਹ ਡੱਬਿਆਂ ਤੇ ਦੇਖ ਰਿਹਾ ਕਿ ਕਿਹੜਾ ਰੇਟ ਵੱਧ ਹੈ, ਦੇਸੀ ਘਿਓ ਵੱਧ ਕਿਹੜਾ ਮਹਿੰਗਾ ਹੈ। ਇਸੇ ਕਰਕੇ ਇਸ ਨੂੰ ਕਹਿੰਦੇ ਨੇ ਕਿ ਸ਼ਾਇਦ ਇਹ ਜਿਹੜਾ ਚੋਰ ਹੈ ਦੇਸੀ ਘੀ ਦਾ ਸ਼ੌਕੀਨ ਹੈ ਤੇ ਸ਼ਾਇਦ ਇਸਨੇ ਇਸੇ ਦੇਸੀ ਘੀ ਦੇ ਨਾਲ ਆਪਣੀ ਬਾਡੀ ਬਣਾਉਣੀ ਸੀ, ਪਰ ਪੈਸਿਆਂ ਦੀ ਕਮੀ ਸੀ। ਇਸੇ ਕਰਕੇ ਹੁਣ ਤਸਵੀਰਾਂ ਸਾਹਮਣੇ ਜੋ ਆਈਆਂ, ਦੇਖੋ ਬੜੇ ਆਰਾਮ ਦੇ ਨਾਲ ਪਹਿਲਾਂ ਰੇਟ ਵਗੈਰਾ ਦੇਖਦਾ, ਉਸ ਤੋਂ ਬਾਅਦ ਇੱਕ ਡੱਬਾ ਚੱਕ ਕੇ ਲੁਕੋ ਲਿਆ। ਲਓ ਜੀ ਲੁਕੋ ਲਿਆ, ਉਸ ਤੋਂ ਬਾਅਦ ਦੂਸਰਾ ਡੱਬਾ ਵੀ ਚੱਕ ਲਿਆ ਤੇ ਥੋੜੀ ਦੇਰ ਤੱਕ ਇੱਧਰ ਉੱਧਰ ਦੇਖਦਾ ਕਿ ਕੋਈ ਦੇਖਤਾ ਨਹੀਂ ਰਿਹਾ ਤੇ ਉਸ ਤੋਂ ਬਾਅਦ ਇਹ ਕਾਊਂਟਰ ਤੇ ਨੌਜਵਾਨ ਜਾਂਦਾ ਹੈ ਤੇ ਜਿੱਥੇ ਬਿੱਲ ਬਿਲਿੰਗ ਸੈਕਸ਼ਨ ਹੁੰਦਾ ਤੇ ਪੁੱਛਦਾ ਇਹਦਾ ਕੀ ਰੇਟ ਹੈ। ਹਾਲੇ ਇਸ ਨੂੰ ਰੇਟ ਦੱਸਿਆ ਹੀ ਸੀ ਤੇ ਮੌਕੇ ਤੋਂ ਹੀ ਦੁਕਾਨ ਤੋਂ ਰਫੂ ਚੱਕਰ ਹੋ ਜਾਂਦਾ, ਭੱਜ ਜਾਂਦਾ ਹੈ। ਦੁਕਾਨਦਾਰ ਨੇ ਪਿੱਛਾ ਕੀਤਾ, ਇਸ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਪਰ ਕਿੱਥੇ ਕਾਬੂ ਆਇਆ। ਨੌਜਵਾਨ ਹੈ ਜਿਹੜਾ ਦੁਕਾਨਦਾਰ ਸੀ ਉਹ ਥੋੜੀ ਅਧੇੜ ਉਮਰ ਦਾ, ਇਸ ਕਰਕੇ ਇਸ ਦਾ ਮੁਕਾਬਲਾ ਨਹੀਂ ਕ- ਕਰ ਪਾਇਆ ਤੇ ਦੋ ਡੱਬੇ ਮੌਕੇ ਤੋਂ ਚੱਕ ਕੇ ਫਰਾਰ ਹੋ ਗਿਆ। ਤੇ ਦੁਕਾਨਦਾਰ ਵੀ ਕਹਿ ਰਿਹਾ ਕਿ ਮੇਰਾ ਕਰੀਬ ਬਾਰਾਂ ਪੰਦਰਾਂ ਸੌ ਦਾ ਨੁਕਸਾਨ ਕਰ ਗਿਆ, ਕਿਉਂਕਿ ਇੱਕ ਡੱਬੇ ਦੀ ਕੀਮਤ ਛੇ ਸਾਢੇ ਛੇ ਸਾਢੇ ਛੇ ਸੌ ਰੁਪਏ ਤੇ ਦੋ ਡੱਬੇ ਉਹੀ ਬਾਰਾਂ ਤੇਰਾਂ ਸੌ ਰੁਪਏ ਦੇ ਹੋਏ ਤੇ ਚੋਰੀ ਕਰਕੇ ਨੌਜਵਾਨ ਫਰਾਰ ਹੋ ਜਾਂਦਾ। ਤੇ ਸਭ ਤੋਂ ਪਹਿਲਾਂ ਤੁਸੀਂ ਉਸ ਦੁਕਾਨਦਾਰ ਦੀ ਵੀ ਗੱਲਬਾਤ ਸੁਣ ਲਓ।
ਕੱਲ੍ਹ ਸਾਡੀ ਦੁਕਾਨ ਤੇ ਇੱਕ ਅਣਪਛਾਤਾ ਗਾਹਕ ਆਇਆ, ਉਹਨੇ ਇੱਕ ਕਿਲੋ ਦੇਸੀ ਘਿਓ ਦਾ ਡੱਬਾ ਸਾਡੇ ਰੈਕ ਚੋਂ ਚੁੱਕ ਕੇ ਤੇ ਦੌੜ ਗਿਆ ਤੇ ਅਸੀਂ ਉਹਦੇ ਮਗਰ ਦੌੜੇ ਆ, ਪਰ ਉਹ ਕਾਬੂ ਨਹੀਂ ਆਇਆ।
ਉਹ ਪਹਿਲਾਂ ਤੁਸੀਂ ਧਿਆਨ ਦਿੱਤਾ ਵੀ ਕੀ ਕਰਦਾ ਰਿਹਾ ਪਹਿਲਾਂ, ਇੱਧਰ ਉੱਧਰ ਘੁੰਮਦਾ ਰਿਹਾ?
ਥੱਲੇ ਅੰਦਰ ਘੁੰਮਦਾ ਰਿਹਾ ਤੇ ਬਾਅਦ ਚੋਂ ਸਾਹੀ ਆਪਣੇ ਗਾਹਕਾਂ 'ਚ ਬਿਜੀ ਸੀ, ਸਾਨੂੰ ਨਹੀਂ ਪਤਾ ਲੱਗਾ ਉਹ ਕੀ ਕਰਦਾ ਰਿਹਾ।
CCTV 'ਚ ਕੀ ਨਜ਼ਰ ਆਇਆ ਤੁਹਾਨੂੰ?
CCTV 'ਚ ਉਹਨੇ ਇੱਕ ਘਿਓ ਦਾ ਡੱਬਾ ਆਪਣੀ ਪੈ- ਪੈਂਟ ਦੇ ਵਿੱਚ ਪਾਇਆ ਤੇ ਇੱਕ ਡੱਬਾ ਹੱਥ 'ਚ ਫੜ ਕੇ ਸਾਨੂੰ ਪੁੱਛਦਾ ਇਹਦਾ ਕੀ ਭਾਅ ਹੈ, ਤੇ ਨਾਲ ਹੀ ਬਾਹਰ ਨੂੰ ਦੌੜ ਗਿਆ।
ਠੀਕ ਹੈ ਜੀ, ਹੁਣ ਕੀ ਮੰਗ ਕਰਦੇ ਜੇ?
ਅਸੀਂ ਕਹਿੰਦੇ ਇਹਨੂੰ ਜਲਦੀ ਜਲ- ਜਲਦੀ ਫੜੋ ਤੇ ਜਿਹੜਾ ਇਹਨੂੰ ਫੜਾਏਗਾ ਉਹਨੂੰ ਇਨਾਮ ਦਿੱਤਾ ਜਾਏਗਾ।
ਤਾਂ ਚੋਰ ਤੇ ਚੋਰੀਆਂ ਤੁਸੀਂ ਬੜੀਆਂ ਦੇਖੀਆਂ ਹੋਣੀਆਂ। ਇਹ ਇੱਕ ਚੋਰੀ ਨੇ ਲੋਕਾਂ ਨੂੰ ਬੜਾ ਹੈਰਾਨ ਕਰਕੇ ਰੱਖ ਦਿੱਤਾ ਕਿ ਕਿਸ ਤਰੀਕੇ ਨਾਲ ਦਿਨ ਦਿਹਾੜੇ ਇੱਕ ਨੌਜਵਾਨ ਦੁਕਾਨ ਦੇ ਵਿੱਚ ਆਂਦਾ, ਸ਼ੋਰੂਮ ਦੇ ਵਿੱਚ ਆਂਦਾ ਤੇ ਉੱਥੇ ਆ ਕੇ ਸਭ ਤੋਂ ਪਹਿਲਾਂ ਦੇਖਦਾ ਹੈ ਕਿ ਕੀ ਕੀ ਮੈਂ ਚੱਕਣਾ, ਕੀ ਕੀ ਨਹੀਂ ਚੱਕਣਾ। ਤੇ ਇਸ ਵਕਤ ਤੱਕ ਇਸ ਨੌਜਵਾਨ ਨੂੰ ਨਹੀਂ ਪਤਾ ਹੁੰਦਾ ਕਿ ਦੁਕਾਨ ਦੇ ਵਿੱਚ, ਸ਼ੋਰੂਮ ਦੇ ਵਿੱਚ CCTV ਕੈਮਰੇ ਵੀ ਲੱਗੇ ਹੁੰਦੇ ਆ। ਤੇ ਇਹ ਆਪਣੀ ਉਹੀ ਕਾਰਸਤਾਨੀ ਕਰਕੇ ਮੌਕੇ ਤੋਂ ਫਰਾਰ ਹੋ ਗਿਆ। ਤੇ ਇੰਨੇ ਚਿਰ ਦੇ ਵਿੱਚ ਹੀ ਜੋ ਦੁਕਾਨ ਦਾ ਮਾਲਕ ਹੈ, ਉਸਨੇ ਸਾਰੀ CCTV ਆਪਣੇ ਕੰਪਿਊਟਰ ਦੇ ਵਿੱਚ ਡਾਊਨਲੋਡ ਕੀਤੀ ਤੇ ਮੋਬਾਈਲ ਦੇ ਵਿੱਚ ਪਾ ਕੇ ਇਸ ਨੂੰ ਵਾਇਰਲ ਕਰ ਦਿੱਤਾ। ਹੁਣ ਦੁਕਾਨਦਾਰ ਵੀ ਲੋਕਾਂ ਨੂੰ ਕਹਿ ਰਿਹਾ ਕਿ ਲੱਭ ਲਓ ਜਰਾ ਇਸ ਨੂੰ, ਜੇਕਰ ਕਿਤੇ ਲੱਭਦਾ ਤੇ ਇਹਦੇ ਨਾਲ ਮੇਰਾ ਬਾਰਾਂ ਪੰਦਰਾਂ ਸੌ ਰੁਪਏ ਦਾ ਹਿਸਾਬ ਹੈ ਤੇ ਉਹ ਵੀ ਇਹਦੇ ਨਾਲ ਮੈਂ ਹਿਸਾਬ ਆਪਣਾ ਪੂਰਾ ਕਰ ਲੂੰਗਾ ਤੇ ਉਸ ਤੋਂ ਬਾਅਦ ਛੱਡ ਦਿਆਂਗੇ। ਤੇ ਆਹ ਦੇਖ ਲਓ ਸ਼ਕਲ ਜ਼ਰਾ ਤੁਸੀਂ ਪਛਾਣ ਲਓ ਕਿਸ ਤਰੀਕੇ ਦੇ ਨਾਲ ਦੁਕਾਨ ਦੇ ਵਿੱਚੋਂ ਜੋ ਦੇਸੀ ਘੀ ਦੇ ਡੱਬੇ ਚੋਰੀ ਕਰਕੇ ਫਰਾਰ ਹੋ ਗਿਆ। ਤੇ ਸੋਸ਼ਲ ਮੀਡੀਆ ਤੇ ਵੀ ਲੋਕ ਬੜੇ ਇੱਕ ਆਪਾਂ ਕਹੀਏ ਕਿ ਕੋਈ ਫਨੀ ਕਮੈਂਟ ਕਰ ਰਹੇ ਨੇ। ਕੋਈ ਕਹਿੰਦੇ ਨੇ ਕਿ ਇਹ ਨੌਜਵਾਨ ਹੈ ਕਿ ਜਿਹੜਾ ਜਿੰਮ ਵਿੱਚ ਜਾਂਦਾ ਤੇ ਇਹਦੇ ਕੋਲ ਪੈਸੇ ਦੀ ਥੋੜੀ ਕਮੀ ਸੀ, ਦੇਸੀ ਘਿਓ ਕਿਹਾ ਸੀ ਕਿ ਦੇਸੀ ਘੀ ਖਾਇਆ ਕਰ ਤੇਰੀ ਬਾਡੀ ਬਣ ਜੂਗੀ, ਤੇ ਇਸ ਕਰਕੇ ਇਹ ਦੇਸੀ ਘੀ ਦੇ ਡੱਬੇ ਚੱਕ ਕੇ ਫਰਾਰ ਹੋ ਗਿਆ। ਇੱਕ ਹੋਰ ਯੂਜ਼ਰ ਨੇ ਕਮੈਂਟ ਕੀਤਾ ਸੋਸ਼ਲ ਮੀਡੀਆ ਤੇ ਕਿ ਦੇਸੀ ਘੀ ਦਾ ਸ਼ੌਕੀਨ ਮੁੰਡਾ ਹੈ ਤੇ ਇਸ ਕਰਕੇ ਇਸ ਨੂੰ ਹੋਰ ਤਾਂ ਕੁਝ ਨਹੀਂ ਲੱਭਿਆ ਤੇ ਸਿਰਫ ਇਸਨੇ ਦੇਸੀ ਘੀ ਦੀ ਹੀ ਚੋਰੀ ਕੀਤੀ ਹੈ। ਕੁਝ ਲੋਕ ਕਹਿ ਰਹੇ ਨੇ ਕੋਈ ਗੱਲ ਨਹੀਂ, ਇਹਦੇ ਕੋਲ ਪੈਸੇ ਨਹੀਂ ਸੀ, ਇਸ ਕਰਕੇ ਖਾਣ ਪੀਣ ਦਾ ਸਮਾਨ ਸੀ, ਇਸ ਕਰਕੇ ਚੋਰੀ ਕਰਕੇ ਚਲਾ ਗਿਆ। ਪਰ ਜੇਕਰ ਖਾਣ ਪੀਣ ਦਾ ਸਮਾਨ ਚੋਰੀ ਕੀਤਾ ਹੈ, ਇਹ ਵੀ ਗਲਤ ਹੈ। ਜੇਕਰ ਪੈਸੇ ਨਹੀਂ ਸੀ ਤਾਂ ਇਸ ਨੂੰ ਪੈਸੇ ਕਮਾਉਣੇ ਚਾਹੀਦੇ, ਮਿਹਨਤ ਕਰਨੀ ਚਾਹੀਦੀ ਹੈ, ਇਸ ਤਰੀਕੇ ਨਾਲ ਚੋਰੀ ਨਹੀਂ ਕਰਨੀ ਚਾਹੀਦੀ। ਖੈਰ, ਸੋਸ਼ਲ ਮੀਡੀਆ ਤੇ ਲੋਕ ਬੜੇ ਅਜੀਬੋ ਗਰੀਬ ਔਰ ਫਨੀ ਤਰੀਕੇ ਦੇ ਕਮੈਂਟ ਵੀ ਕਰ ਰਹੇ ਨੇ। ਔਰ ਇਸ ਚੋਰ ਦੀਆਂ ਤਸਵੀਰਾਂ ਹੁਣ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਖੜਾ ਹੋਇਆ ਤੇ ਮੌਕੇ ਦੇ ਉੱਤੋਂ ਸਮਾਨ ਚੋਰੀ ਕਰਕੇ, ਦੇਸੀ ਘੀ ਦੇ ਕੰਟੇਨਰ ਚੋਰੀ ਕਰਕੇ ਦੁਕਾਨ ਤੋਂ ਫਰਾਰ ਹੋ ਜਾਂਦਾ ਹੈ।